This one's fuego. Yo, Smoke. This one's fuego. This one's fuego.
ਓ ਸੁਣੀ ਖੋਲਣਾ ਨੀ ਤਾਨੇ ਪਿੱਛੇ ਦੌੜਨਾ ਨੀ, ਪੱਲੇ ਤੇਰੇ ਪੈਣਾ ਕੱਖ ਨੀ। ਮੁੰਡਾ ਚੱਲਦਾ ਫਰਾਰ ਘਰੋਂ ਬਾਹਰ, ਪਿਆਰ ਪੂਰ ਕੁੜੇ ਸਾਡੇ ਵੱਸ ਨੀ। ਮੁੰਡਾ ਚੱਲਦਾ ਫਰਾਰ ਘਰੋਂ ਬਾਹਰ, ਪਿਆਰ ਪੂਰ ਕੁੜੇ ਸਾਡੇ ਵੱਸ ਨੀ। ਉਹ ਅੱਧੀ ਖਾ ਗਈਆਂ ਕਚਹਿਰੀਆਂ ਤੇ ਥਾਣੇ ਨੀ, ਆ ਬੱਚਾ ਬੱਚਾ ਨਾਂ ਸਾਡਾ ਜਾਣੇ ਨੀ। ਉਹ ਅੱਧੀ ਖਾ ਗਈਆਂ ਕਚਹਿਰੀਆਂ ਤੇ ਥਾਣੇ, ਕੋਰਟ ਅੱਧੀ ਵਿੱਚ ਜੇਲ੍ਹ ਖਾਲੂਗੀ। ਨੀ ਕਾਹਤੋਂ ਰੋਲਦੀ ਜਵਾਨੀ, ਤੇਰੀ ਅੱਖ ਮਸਤਾਨੀ ਸਾਡੀ ਬੇਲ ਪਾਲੂਗੀ। ਨੀ ਕਾਹਤੋਂ ਰੋਲਦੀ ਜਵਾਨੀ, ਤੇਰੀ ਅੱਖ ਮਸਤਾਨੀ ਸਾਡੀ ਬੇਲ ਪਾਲੂਗੀ। ਆਓ 18ਵੇਂ ਚ 752 ਦੇ ਨੀ ਪਰਚੇ 17 ਹੋ ਗਏ ਸੀ। ਨੀ 19ਵੇਂ ਚ ਕੱਟ ਲਈ ਸੀ ਜੇਲ੍ਹ, 20ਵੇਂ ਵਿੱਚ ਤਾਂ ਅਵਾਰਾ ਹੋ ਗਏ ਸੀ। ਆਓ 21ਵੇਂ ਚ 26 ਦਾ ਕਰਾ ਕੇ ਨੀ, ਮੈਂ ਕਿਹਾ 21ਵੇਂ ਚ 26 ਦਾ ਕਰਾ ਕੇ ਮਿੱਠੀਏ ਮੈਂ ਭਗੌੜਾ ਹੋ ਗਿਆ। ਐਂਟੀਆਂ ਦੇ ਬੂਥਿਆਂ ਤੇ ਸੁਣ ਕੇ ਖਬਰ 11:45 ਹੋ ਗਏ ਸੀ। ਨੀ ਤੋਂ ਪੁੱਛ ਗਿੱਛ ਹੋਣੀ ਸਾਡੇ ਵਾਸਤੇ ਨੀ, ਸਾਡੇ ਨਰਕਾਂ ਨੂੰ ਜਾਂਦੇ ਬਿੱਲੋ ਰਾਸਤੇ। ਆਏ ਪੁੱਛ ਗਿੱਛ ਹੋਣੀ ਸਾਡੇ ਵਾਸਤੇ ਨੀ, ਪੁਲਿਸ ਡਿਟੇਲ ਪਾਲੂਗੀ। ਨੀ ਕਾਹਤੋਂ ਰੋਲਦੀ ਜਵਾਨੀ, ਤੇਰੀ ਅੱਖ ਮਸਤਾਨੀ ਸਾਡੀ ਬੇਲ ਪਾਲੂਗੀ। ਨੀ ਕਾਹਤੋਂ ਰੋਲਦੀ ਜਵਾਨੀ, ਤੇਰੀ ਅੱਖ ਮਸਤਾਨੀ ਸਾਡੀ ਬੇਲ ਪਾਲੂਗੀ।